ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।
ਨਰੇਗਾ ਵਰਕਰਾਂ ਦੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਮਨਰੇਗਾ ਵਰਕਰਾਂ ਦੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਨਰੇਗਾ ਵਰਕਰਾਂ ਦੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਮਨਰੇਗਾ ਵਰਕਰਾਂ ਦੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਮੇਰਾ ਨਾਮ ਸਰਜੀਤ ਸਿੰਘ ਭੈਲ ਆ, ਸ- ਆਪਣਾ executive member Punjab, incharge, zone incharge. ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮਨਰੇਗਾ ਸਕੀਮ ਦਾ ਨਾਮ ਨਹੀਂ ਜਿਹੜਾ ਬਦਲਿਆ, ਇਹਦੇ ਵਿੱਚ ਇਹਨਾਂ ਨੇ ਕਿਹਾ ਵੀ ਚਾਲੀ ਪਰਸੈਂਟ ਸਰਕਾਰ ਦਊਗੀ, ਸੱਠ ਪਰਸੈਂਟ ਸੈਂਟਰ ਦਊਗੀ। ਸਾਡੀ ਜਿਹੜੀ ਆਮ ਪਾਰਟੀ ਦੀ ਸਰਕਾਰ ਆ, ਇਹਨੇ ਚਾਲੀ ਪਰਸੈਂਟ ਕਿੱਥੋਂ ਦੇਣਾ? ਇਹਦੇ ਪਹਿਲਾਂ ਹੀ ਕਰਜ਼ੇ ਚੁੱਕਣ ਡਈ ਆ। ਇਹਨਾਂ ਦੇ ਇਹਨਾਂ ਵੀ ਤ- ਪੰਜਾਬ ਦਾ ਤਬਾਹ ਕਰਤਾ ਆ, ਇਹਨਾਂ ਕਰਜ਼ੇ ਦੇ ਥੱਲੇ ਲੈ ਆਂਦਾ ਇਹਨੂੰ। ਇਹਨਾਂ ਚਾਲੀ ਪਰਸੈਂਟ ਦੇਣਾ ਨਹੀਂ, ਉਹਨਾਂ ਸੱਠ ਪਰਸੈਂਟ ਇਹਨਾਂ ਕੋਲ ਲੈਣਾ ਨਹੀਂ। ਇਸ ਕਰਕੇ ਮਜ਼ਦੂਰਾਂ ਨੂੰ ਬਹੁਤ ਵੱਡੀ ਮਾਰ ਵੱਜਣੀ ਆ। ਜਿਹੜੀ ਆ ਗੱਲ ਨਾ ਬਦਲਣ ਦੀ ਨਹੀਂਗੀ, ਨਾ ਬਦਲਣ ਤੋਂ ਉੱਪਰ ਆ ਵੀ ਜਿਹੜਾ ਇਹਦੇ ਵਿੱਚ ਇਹਨਾਂ ਪ੍ਰਸ਼ਨ ਕੀਤਾ ਇਹਦਾ ਵੀ ਅੱਗੇ ਸੌ ਪਰਸੈਂਟ ਸੈਂਟਰ ਦਿੰਦਾ ਸੀ, ਉਹ ਚਾਲੀ ਪਰਸੈਂਟ ਜਿਹੜੇ ਆ ਉਹ ਸਟੇਟਾਂ ਦੇਣਗੀਆਂ ਤੇ ਸਾਡੀ ਸਟੇਟ ਦਾ
ਮਾਨ ਸਰਕਾਰ ਅਕਸਰ ਹੀ ਕਹਿੰਦੀ ਸੈਂਟਰ ਕੋਲੋਂ ਸਾਡੇ ਅੱਗੇ ਪੈਸੇ ਪਏ ਨੇ, ਉਹ ਨਹੀਂ ਦੇ ਰਹੀ ਤੇ ਇਹ ਕਿੱਥੋਂ
ਇਹ ਤਾਂ ਪੈਸੇ ਕਿੱਥੋਂ ਦੇਣੇ ਇਹਨਾਂ? ਇਹ ਗੱਲ ਠੀਕ ਹੈ ਇਹਨਾਂ ਦੀ ਵੀ ਉਹ ਇਹ ਪੈਸੇ ਜਿਹੜੇ ਇਹਨਾਂ ਦੇ ਹਿੱਸੇ ਦੇ ਪਾਉਣਗੇ ਤੇ ਲੈਣਗੇ, ਇਹਨਾਂ ਨੂੰ ਦੇਣਾ ਕਿੱਥੋਂ ਆ? ਇਹਨਾਂ ਨੇ ਪੰਜਾਬ ਖਾ ਲਿਆ ਦਿੱਲੀ ਵਾਲਿਆਂ ਨੇ।
ਜਿਹੜਾ ਮੰਗ ਪੱਤਰ ਅੱਜ ਪੂਰੇ ਅੰਮ੍ਰਿਤਸਰ ਦਿੱਤਾ ਗਿਆ ਜਾਂ ਵੱਖ-ਵੱਖ?
ਇਹ ਸਾਰੇ ਪੂਰੇ ਦੇਸ਼ 'ਚ। ਹਾਂਜੀ।
ਇਹ ਸਰਜੀਤ ਸਿੰਘ ਬਦਾਲ ਜੀ, ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਦਿਹਾਤੀ ਜੀ। ਅੱਜ ਜਿਹੜਾ ਵਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜਾ ਕੇਂਦਰ ਸਰਕਾਰ ਜਿਹੜੀ ਆ ਭਾਜਪਾ ਦੀ, ਇਹ ਜੋ ਮਨਰੇਗਾ ਸਕੀਮ ਲੈ ਕੇ ਆਈ ਆ, ਇਹਨੇ ਜਿਹੜਾ ਜੋ ਬਿੱਲ ਬਿੱਲ ਪਾਸ ਕੀਤਾ ਵਾ ਇਹਨੇ, ਬਹੁਜਨ ਸਮਾਜ ਪਾਰਟੀ ਪੂਰੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਇਹਦਾ ਵਿਰੋਧ ਕਰਦੀ ਆ ਕਿ ਕੋਈ ਗੱਲ ਨਹੀਂ, ਇਹਨੂੰ ਵਾਪਸ ਲਿਆ ਜਾਵੇ ਤੇ ਜੋ ਮਜ਼ਦੂਰਾਂ ਨੂੰ ਦੇਣਾ ਚਾਹੀਦਾ ਸੀ, ਨਾ ਤਾਂ ਉਹ ਕੇਂਦਰ ਸਰਕਾਰ ਦੇ ਰਹੀ ਆ, ਨਾ ਪੰਜਾਬ ਸਰਕਾਰ ਦੇ ਰਹੀ ਆ। ਬਹੁਜਨ ਸਮਾਜ ਪਾਰਟੀ ਇਹ ਮੰਗ ਕਰਦੀ ਆ ਕਿ ਮਜ਼ਦੂਰ ਦੀ ਜਿਹੜਾ ਤਿੰਨ ਸੌ ਦਿਨ ਦਾ ਕੰਮ ਹੋਣਾ ਚਾਹੀਦਾ ਤਾਂ ਸੱਤ ਸੌ ਰੁਪਈਆ ਜਿਹੜੀ ਆ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਆ। ਤੇ ਆ ਜਿਹੜੇ ਇਹ ਬਿੱਲ ਪਾਸ ਇਹਨਾਂ ਨੇ ਕੀਤਾ ਵਾ ਸਰਕਾਰਾਂ ਨੇ, ਇਹ ਬਿੱਲ ਨੂੰ ਜਿਹੜਾ ਵਾ ਤੁਰੰਤ ਇਹਨਾਂ ਨੂੰ ਰੱਦ ਕਰਨਾ ਚਾਹੀਦਾ ਤੇ ਜਿਹੜਾ ਵਾ ਸੱਤ ਸੌ ਰੁਪਈਆ ਜਿਹੜੀ ਮਜ਼ਦੂਰ ਦੀ ਆ ਦਿਹਾੜੀ ਹੋਣੀ ਚਾਹੀਦੀ ਆ।
ਅਗਲਾ ਸਟੈਪ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਜੀ ਮਾਇਆਵਤੀ ਜੀ, ਸਾਡੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜੋ ਉਹਨਾਂ ਦੇ ਹੁਕਮ ਦੇ ਮੁਤਾਬਕ ਜੋ ਵੀ ਉਹ ਹੁਕਮ ਕਰਨਗੇ, ਉਹਦੇ ਮੁਤਾਬਕ ਬਹੁਜਨ ਸਮਾਜ ਪਾਰਟੀ ਜਿਹੜੀ ਆ ਹਰ ਤਰ੍ਹਾਂ ਦੀ ਗਰੀਬ ਦੀ, ਮਜ਼ਦੂਰ ਦੀ, ਕਿਸਾਨ ਦੀ, ਵਪਾਰੀ ਦੀ ਲੜਾਈ ਲੜਨ ਵਾਸਤੇ ਚੌਵੀ ਘੰਟੇ ਤਿਆਰ ਹੈ ਜੀ।
ਮੈਂ ਨਾ ਥੋੜ੍ਹਾ ਐਡਵੋਕੇਟ।
ਕੀ ਮੁੱਦਾ ਜਿਹੜਾ ਅੱਜ ਦਾ ਤੁਸੀਂ ਮੰਗ ਪੱਤਰ ਦਿੱਤਾ?
ਅੱਜ ਹੀ ਆਪਾਂ ਨਰੇਗਾ ਜਿਹੜਾ ਬਦਲੀ, ਨਰੇਗਾ ਕਾਨੂੰਨ ਬਦਲ ਕੇ ਨਾ ਜੀ ਰਾਮ ਜੀ ਕਾਨੂੰਨ ਲਿਆਂਦਾ, ਉਹਦੇ ਅਗੇਂਸਟ ਭੈਣ ਜੀ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਵੀ ਇਹਨੂੰ ਵਾਪਸ ਲਿਆ ਜਾਏ ਰਾਸ਼ਟਰਪਤੀ।
ਸਰ, ਕਾਰਨ ਕੀ ਸਮਝਦੇ, ਇੰਨੇ ਸਾਲਾਂ ਤੋਂ ਨਾਮ ਨਹੀਂ ਚੇਂਜ ਹੋਇਆ, ਉਹ ਕੋਈ ਸੁਵਿਧਾ ਨਹੀਂ ਹੋਈ, ਇੰਨੀਆਂ ਸਰਕਾਰਾਂ ਆਈਆਂ, ਇਸੇ ਸਰਕਾਰ ਨੇ ਨਾਮ ਚੇਂਜ ਕੀਤਾ, ਕੀ ਲੋੜ ਕੀ ਪੈ ਗਈ?
ਨਹੀਂ ਸਰ, ਨੇਮ ਤੇ ਪਹਿਲਾਂ ਵੀ ਜਿਹੜਾ ਮਹਾਤਮਾ ਗਾਂਧੀ ਦੇ ਨਾਂ ਤੇ ਸੀ, ਹੁਣ ਰਾਮ ਦੇ ਨਾਂ ਤੇ ਆ ਗਿਆ। ਪਾਲਿਸੀਆਂ ਤੇ ਦੋਵਾਂ ਦੀਆਂ ਬਰਾਬਰ ਹੀ ਨੇ, ਕੋਈ ਰਾਮ ਦੇ ਨਾਂ ਤੇ ਆ ਜਾਂਦਾ, ਕੋਈ ਮਹਾਤਮਾ ਗਾਂਧੀ ਦੇ ਤੇ। ਇਹ ਤੇ ਗਰੀਬ ਦੀ ਲੁੱਟ ਹੈ, ਕਨਸਟੀਟਿਊਸ਼ਨਲ ਜਿਹੜਾ ਸਟਰਕਚਰ ਹੈ ਉਹਦੇ ਅਗੇਂਸਟ ਹੈ, ਕਿਉਂਕਿ ਭਾਰਤ ਦਾ ਸੰਵਿਧਾਨ ਸੈਕੂਲਰ ਸਟੇਟ ਹੈ। ਕੋਈ ਵੀ ਕਾਨੂੰਨ ਕਿਸੇ ਰਾਜੇ ਦੇ ਜਾਂ ਕਿਸੇ ਬੰਦੇ ਦੇ ਨਾਂ ਤੇ ਹੋਣਾ, ਇਹ ਤੇ ਕਾਨੂੰਨ ਨਾਲ ਖਿਲਵਾੜ ਹੈ। ਇਹ ਮਤਲਬ ਇਹ ਵੀ ਇਹ ਲੋਕ ਜਿਹੜੇ ਨੇ ਦਲਿਤ ਸਮਾਜ ਦੇ ਲੋਕ ਕਦੇ ਰਾਮ ਦੇ ਨਾਂ ਤੇ, ਕਦੇ ਮਹਾਤਮਾ ਗਾਂਧੀ ਦੇ ਨਾਂ ਤੇ, ਇਹ ਐਕਸਪਰ ਸਿਆਸਤ ਵੱਲ ਧੱਕਿਆ ਜਾ ਰਿਹਾ।
ਜਾਣ ਬੁੱਝ ਕੇ ਸਿਆਸਤ ਵੱਲ ਲੈ
ਇਹ ਆਰਐਸਐਸ ਦੀ ਸਕੀਮ ਹੈ, ਕਿਉਂਕਿ ਮਹਾਤਮਾ ਗਾਂਧੀ ਵੀ ਆਰਐਸਐਸ ਦਾ, ਇਹ ਵੀ ਆਰਐਸਐਸ ਦੇ, ਕਿ ਇਹ ਵੋਟਾਂ ਦਾ ਚੱਕਰ ਹੈ ਤੇ ਲੋਕਾਂ ਨੂੰ ਸ਼ਦਾਈ ਬਣਾ ਕੇ ਤੇ ਭੰਬਲ ਭੂਸਿਆਂ ਦੇ ਨਾਵਾਂ ਦੇ ਉੱਤੇ ਪਾ ਕੇ ਤੇ ਲੁਟਾਈ ਕਰ।
ਬੀਜੇਪੀ ਸਰਕਾਰ ਵੋਟਾਂ ਦੇ ਰੂਪ 'ਚ ਇਹੋ ਜਿਹੇ ਨਾਮ ਚੇਂਜ ਕਰਦੀ ਰਹਿੰਦੀ ਹੈ ਜੀ, ਕਿੱਦਾਂ ਰਾਮ ਮੰਦਿਰ।
ਹਾਂਜੀ,
ਠੀਕ
ਇੱਕ ਹੀ ਆਉਣੀ ਹੈ।
ਹਰਜੀਤ ਸਿੰਘ ਅਬਦਾਲ, ਜ਼ਿਲ੍ਹਾ ਇੰਚਾਰਜ, ਬਹੁਜਨ ਸਮਾਜ ਪਾਰਟੀ ਅੰਮ੍ਰਿਤਸਰ। ਅੱਜ ਅਸੀਂ ਡੀ ਸਾਹਿਬ ਦੇ ਇੱਥੇ ਮੰਗ ਮੰਗ ਪੱਤਰ ਦੇਣ ਆਏ ਸੀ, ਜਿਹੜਾ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਇਹਨਾਂ ਬਦਲਾਅ ਲਿਆਂਦਾ, ਨਵਾਂ ਕਾਨੂੰਨ ਲੈ ਕੇ ਆਏ ਆ, ਤੇ ਇਹ ਕਾਨੂੰਨ ਦਾ ਬਹੁਜਨ ਸਮਾਜ ਪਾਰਟੀ ਸਮੁੱਚੇ ਭਾਰਤ ਦੇ ਵਿੱਚ ਵਿਰੋਧ ਕਰਦੀ ਆ। ਉਹਦੇ ਤਹਿਤ ਹੀ ਪੰਜਾਬ ਦੇ ਵਿੱਚ ਅੱਜ ਅੰਮ੍ਰਿਤਸਰ ਦੀ ਸਾਡੀ ਪੂਰੀ ਸਮੁੱਚੀ ਟੀਮ, ਉਹਨਾਂ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ। ਜਿਹੜਾ ਕਾਨੂੰਨ ਆ, ਇਹਨੂੰ ਅਸੀਂ ਕਦੇ ਵੀ ਨਹੀਂ ਮੰਨਦੇ। ਅਸੀਂ ਚਾਹੁੰਦੇ ਜਿਹੜੀ ਮਨਰੇਗਾ ਸਕੀਮ ਪਹਿਲਾਂ ਸੀ, ਉਹਦੇ ਵਿੱਚ ਹੀ ਜਿਹੜਾ ਵਾ ਬਦਲਾਅ ਲਿਆ ਕੇ ਉਹ ਕਾਨੂੰਨ ਲਿਆਂਦਾ ਜਾਵੇ। ਜੈ ਭੀਮ, ਜੈ ਭਾਰਤ।
ਸਰ, ਤਾਂ ਲੱਗਦਾ ਨਹੀਂ ਇਹਦੇ ਨਾਲ ਗਰੀਬ ਮਾਰ ਜ਼ਿਆਦਾ ਹੋਏਗੀ, ਜ਼ਿਆਦਾ ਹੋਏਗਾ?
ਨਹੀਂ, ਉਹ ਤਾਂ ਹੋਏਗੀ। ਵੈਸੇ ਪਹਿਲਾਂ ਵੀ ਜਿਹੜਾ ਵਾ ਦੇਸ਼ ਦੇ ਵਿੱਚ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹਨੂੰ ਤੁਹਾਨੂੰ ਪਤਾ ਰੁਜ਼ਗਾਰ ਤੇ ਮਿਲਦਾ ਨਹੀਂ, ਤੇ ਜਿਹੜੇ ਮਾੜਾ ਮੋਟਾ ਜਿਹੜਾ ਰੁਜ਼ਗਾਰ ਮਿਲਦਾ ਸੀ, ਉਹ ਵੀ ਖੋਇਆ ਜਾਏਗਾ ਇਹਦੇ ਨਾਲ।
ਇਸ ਦਾ ਵਿਰੋਧ ਪਰ ਸਰਕਾਰ ਵੀ ਕਰ ਰਹੀ, ਪੂਰੇ ਪੰਜਾਬ ਭਰ ਵਿੱਚ ਹੋ ਰਿਹਾ, ਤਾਂ ਲੱਗਦਾ ਕਿ ਕੈਂਸਲ ਹੋਏਗਾ?
ਜਿੰਦਰ ਸਿੰਘ।
ਸਰ, ਜਦੋਂ ਜਿੱਥੇ ਪਬਲਿਕ ਜ਼ਿਆਦਾ ਖੜਦੀ, ਉੱਥੇ ਫਿਰ ਕਾਨੂੰਨ ਵਾਪਸ ਲੈਣੇ ਪੈਂਦੇ ਆ। ਜਿਸ ਤਰ੍ਹਾਂ ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਨੇ ਇੱਕ ਐਸਸੀ ਐਸਸੀ ਵਰਗ ਦੇ ਖਿਲਾਫ ਇੱਕ ਕਾਨੂੰਨ ਲਿਆਂਦਾ ਸੀ, ਇੱਕ ਦਿਨ ਦੇ ਵਿੱਚ ਹੀ ਵਾਪਸ ਕਰਵਾਤਾ ਸੀ। ਪਬਲਿਕ ਦੇ ਅੱਗੇ ਸਰਕਾਰਾਂ ਜਿਹੜੀਆਂ ਫੇਲ ਹੁੰਦੀਆਂ।
ਤੇ ਨੈਕਸਟ ਸਟੈਪ ਕੀ ਹੋਏਗਾ ਜੀ?
ਜੇ ਨਾ ਹੋਏਗਾ, ਜੋ ਪਾਰਟੀ ਹਾਈ ਕਮਾਂਡ ਜੋ ਕਹੇਗਾ, ਉਹਦੇ ਉਹਦੇ ਤਹਿਤ ਹੀ ਹੋਏਗਾ।
ਇਹ ਕਿਸ ਤਰ੍ਹਾਂ ਦਾ ਸੰਘਰਸ਼ ਤੁਹਾਡੇ ਵੱਲੋਂ ਜਾਰੀ ਰਹੇਗਾ?
ਸੰਘਰਸ਼ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਵੀ ਪਾਰਟੀ ਹਾਈ ਕਮਾਂਡ ਜਿਸ ਤਰ੍ਹਾਂ ਕਹੇਗੀ, ਉਸ ਤਰੀਕੇ ਦੇ ਨਾਲ ਹੀ ਹੋਏਗਾ।